ਪਰ ਅੱਜ ਮੰਡੀ ਨੇ ਦਿਖਾਤਾ ਕਿ ਸਾਡੇ 'ਚ ਕਿੰਨਾ ਏਕਾ ਹੈ। ਸਾਡੀ ਇੱਕ ਛੋਟੀ ਜਿਹੀ ਕਾਲ ਤੇ ਪੂਰੀ ਮੰਡੀ ਨੇ, ਦੇਖੋ, ਸਾਰੀਆਂ ਦੁਕਾਨਾਂ ਬੰਦ ਹੈ।
ਕੋਈ ਮਾਮਲਾ ਨਹੀਂ ਸੀ ਜੀ। ਆਮ ਇਨਸਾਨ ਜਿਵੇਂ ਡਿਊਟੀ ਜਾਂਦਾ ਹੈ, ਉਵੇਂ ਨਰਿੰਦਰਦੀਪ ਜੀ ਵੀ ਡਿਊਟੀ ਗਏ ਸੀ। ਸਵੇਰ 8:15 ਦੇ ਕਰੀਬ ਨਿਕਲੇ ਸੀ, 6 ਵਜੇ ਘਰੇ ਪਹੁੰਚ ਜਾਂਦੇ ਸੀ ਅੱਗੇ। 5:30 ਵਜੇ ਮੇਰੀ ਗੱਲ ਹੋਈ ਹੈ, ਕਹਿੰਦੇ ਮੈਂ ਆ ਰਿਹਾ ਤੇ ਤੂੰ ਚਾਹ ਬਣਾ, ਮੈਂ ਆ ਗਿਆ। ਤੇ 6 ਵਜੇ ਤੱਕ ਮੈਂ ਉਡੀਕਦੀ ਰਹੀ। 6 ਵਜੇ ਮੈਂ ਫੋਨ ਕੀਤਾ ਤਾਂ ਫੋਨ ਸਵਿਚ ਆਫ।
ਮੁਰਦਾਬਾਦ, ਮੁਰਦਾਬਾਦ।
ਅਸੀਂ ਕਾਲ ਕਰ ਰਹੇ ਸੀ ਲਗਾਤਾਰ 2.5 ਘੰਟੇ ਤੱਕ। 8:30 ਵਜੇ ਇੱਕ ਬੰਦੇ ਨੇ ਫੋਨ ਚੱਕਿਆ ਤੇ ਉਹਨਾਂ ਨੇ ਇਹ ਕਿਹਾ ਕਿ ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਹਸਪੀਟਲ ਪਹੁੰਚੋ। ਤੇ ਮੰਮੀ ਡੈਡੀ ਪਹੁੰਚਦੇ ਆ ਉੱਥੇ ਤਾਂ ਹੀ ਵਾਸ ਡੈਡ ਆਲਰੇਡੀ। ਕਿਉਂਕਿ ਅਗਲੇ ਦਿਨ ਇੱਕ ਵੀਡੀਓ ਜਾਰੀ ਹੁੰਦੀ ਹੈ ਕਿਸੇ ਉਹਨਾਂ ਦੇ ਫਰੈਂਡ ਵੱਲੋਂ, ਜੋ ਵੀ ਉਹ ਕਹਿੰਦਾ ਹੈ ਆਪਦੇ ਆਪ ਨੂੰ, ਉਹ ਦੱਸਦਾ ਹੈ ਕਿ ਵੀ ਉੱਥੋਂ ਵੀ ਸੀਆਈਏ ਸਟਾਫ ਨੇ ਚੱਕਿਆ ਸੀ, ਤਾਂ ਉਹ ਉੱਥੋਂ ਸਾਨੂੰ ਪਤਾ ਲੱਗਦਾ ਹੈ। ਅਸੀਂ ਉਹਦੀ ਫੋਰੈਂਸਿਕ ਜਾਂਚ ਵੀ ਕਰਾਈ ਤਾਂ ਫੋਰੈਂਸਿਕ ਰਿਪੋਰਟਸ ਵੀ ਇਹੀ ਹੈ ਕਿ ਇਹ ਐਕਸੀਡੈਂਟ ਨਹੀਂ ਹੈ, ਇਹ ਮਾਰਕਸ ਹੈ। 16 ਇੰਜਰੀਜ਼ ਨੇ ਟੋਟਲ, 16 ਇੰਜਰੀਜ਼, ਉਹ ਵੀ ਨੀਲ ਪਿਆ ਹੋਇਆ ਹੈ ਬਹੁਤ ਡੈਪਥ ਵਿੱਚ, ਸਿਰ ਤੇ ਵੀ ਚੋਟ ਹੈ, ਨਿਸ਼ਾਨ ਮਤਲਬ ਇਲੈਕਟ੍ਰਿਕ ਸ਼ੌਕ ਹੈ ਮੇਨ ਰੀਜ਼ਨ।
ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਾਂਹ ਤੋਂ ਵੀ ਜਿੱਥੇ ਸਾਨੂੰ ਲੋੜ ਪਈ ਤੁਹਾਡੇ ਸਹਿਯੋਗ ਦੀ, ਤਾਂ ਪਲੀਜ਼ ਸਾਡਾ ਸਹਿਯੋਗ ਕਰੋ।
ਦੋਸਤੋ, ਇਸ ਟਾਈਮ ਅਸੀਂ goneanan ਮੰਡੀ ਦੇ ਵਿੱਚ ਆ। ਤਾਂ ਪਿਛਲੇ ਦਿਨਾਂ ਦੇ ਦੌਰਾਨ ਸੀਆਈਏ ਸਟਾਫ 2 ਦੇ ਵੱਲੋਂ ਇੱਕ ਨੌਜਵਾਨ, ਨਰਿੰਦਰਦੀਪ ਨਾਂ ਦਾ ਇੱਕ ਨੌਜਵਾਨ ਆ, ਉਹਦੀ ਕੁੱਟਮਾਰ ਦੇ ਦੌਰਾਨ ਮੌਤ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤਾਂ ਅੱਜ goneanan ਮੰਡੀ ਦੇ ਵਿੱਚ punjab ਦੀਆਂ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਮਾਰਚ ਕੀਤਾ ਗਿਆ ਔਰ goneanan ਮੰਡੀ ਹੈ ਜਿਹੜੀ ਉਹ ਪੂਰਨ ਰੂਪ ਦੇ ਵਿੱਚ ਲੋਕਾਂ ਨੇ ਬੰਦ ਕੀਤਾ। ਤਾਂ ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ। ਤਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਜੋ ਘਟਨਾ ਹੋਈ ਹੈ ਪਿਛਲੇ ਦਿਨਾਂ ਦੇ ਦੌਰਾਨ, ਅਸਲ ਦੇ ਵਿੱਚ ਮਾਮਲਾ ਕੀ ਸੀਗਾ ਪੂਰਾ ਇਹ?
ਕੋਈ ਮਾਮਲਾ ਨਹੀਂ ਸੀ ਜੀ। ਆਮ ਇਨਸਾਨ ਜਿਵੇਂ ਡਿਊਟੀ ਜਾਂਦਾ ਹੈ, ਉਵੇਂ ਨਰਿੰਦਰਦੀਪ ਜੀ ਵੀ ਡਿਊਟੀ ਗਏ ਸੀ। ਸਵੇਰ 8:15 ਦੇ ਕਰੀਬ ਨਿਕਲੇ ਸੀ, 6 ਵਜੇ ਘਰੇ ਪਹੁੰਚ ਜਾਂਦੇ ਸੀ ਅੱਗੇ। 5:30 ਵਜੇ ਮੇਰੀ ਗੱਲ ਹੋਈ ਹੈ, ਕਹਿੰਦੇ ਮੈਂ ਆ ਰਿਹਾ ਤੇ ਤੂੰ ਚਾਹ ਬਣਾ, ਮੈਂ ਆ ਗਿਆ। ਤੇ 6 ਵਜੇ ਤੱਕ ਮੈਂ ਉਡੀਕਦੀ ਰਹੀ। 6 ਵਜੇ ਮੈਂ ਫੋਨ ਕੀਤਾ ਤਾਂ ਫੋਨ ਸਵਿਚ ਆਫ। ਲਗਾਤਾਰ ਦੋ ਤਿੰਨ, ਮਤਲਬ 2.5 ਘੰਟੇ ਤੱਕ ਸਵਿਚ ਆਫ ਹੀ ਆਉਂਦਾ ਰਿਹਾ। ਅਸੀਂ ਕਾਲ ਕਰ ਰਹੇ ਸੀ ਲਗਾਤਾਰ 2.5 ਘੰਟੇ ਤੱਕ। 8:30 ਵਜੇ ਇੱਕ ਬੰਦੇ ਨੇ ਫੋਨ ਚੱਕਿਆ ਤੇ ਉਹਨਾਂ ਨੇ ਇਹ ਕਿਹਾ ਕਿ ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਹਸਪੀਟਲ ਪਹੁੰਚੋ। ਤੇ ਮੰਮੀ ਡੈਡੀ ਪਹੁੰਚਦੇ ਆ ਉੱਥੇ ਤਾਂ ਹੀ ਵਾਸ ਡੈਡ ਆਲਰੇਡੀ।
ਇਹ ਡਿਊਟੀ ਕਿੱਥੇ ਕਰਦੇ ਸੀ?
ਅਜੀਤ ਰੋਡ ਤੇ ਕਰਦੇ ਸੀ, ਫਿਊਚਰ ਕੇਅਰ ਆਈਲੈਟਸ ਇੰਸਟੀਚਿਊਟ ਹੈ।
ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਉਹਨਾਂ ਦਾ ਕਤਲ ਕੀਤਾ ਜਾਂਦਾ?
ਕਿਉਂਕਿ ਅਗਲੇ ਦਿਨ ਇੱਕ ਵੀਡੀਓ ਜਾਰੀ ਹੁੰਦੀ ਹੈ ਕਿਸੇ ਉਹਨਾਂ ਦੇ ਫਰੈਂਡ ਵੱਲੋਂ, ਜੋ ਵੀ ਉਹ ਕਹਿੰਦਾ ਹੈ ਆਪਦੇ ਆਪ ਨੂੰ, ਉਹ ਦੱਸਦਾ ਹੈ ਕਿ ਵੀ ਉੱਥੋਂ ਵੀ ਸੀਏ ਸਟਾਫ ਨੇ ਚੱਕਿਆ ਸੀ, ਤਾਂ ਉਹ ਉੱਥੋਂ ਸਾਨੂੰ ਪਤਾ ਲੱਗਦਾ ਹੈ। ਕਿਉਂਕਿ ਇਵਨ ਡੈੱਡ ਬੋਡੀ ਦੇ ਉੱਪਰ ਜਿਹੜੇ ਮਾਰਕ ਸੀਗੇ, ਅਸੀਂ ਉਹਦੀ ਫੋਰੈਂਸਿਕ ਜਾਂਚ ਵੀ ਕਰਾਈ, ਤਾਂ ਫੋਰੈਂਸਿਕ ਰਿਪੋਰਟਸ ਵੀ ਇਹੀ ਹੈ ਕਿ ਇਹ ਐਕਸੀਡੈਂਟ ਨਹੀਂ ਹੈ, ਇਹ ਮਾਰਕਸ ਹੈ। 16 ਇੰਜਰੀਜ਼ ਨੇ ਟੋਟਲ, 16 ਇੰਜਰੀਜ਼, ਉਹ ਵੀ ਨੀਲ ਪਿਆ ਹੋਇਆ ਬਹੁਤ ਡੈਪਥ ਵਿੱਚ, ਸਿਰ ਤੇ ਵੀ ਚੋਟ ਹੈ, ਨਿਸ਼ਾਨ ਮਤਲਬ ਇਲੈਕਟ੍ਰਿਕ ਸ਼ੌਕ ਹੈ ਮੇਨ ਰੀਜ਼ਨ। ਤੇ ਜੋ ਮੁੰਡੇ ਨੇ ਕਿਹਾ ਸੀ ਸੀਏ ਸਟਾਫ ਨੇ ਚੱਕਿਆ, ਤਾਂ ਉਹਨਾਂ ਨੇ ਹੀ ਕੀਤਾ ਇਹ ਕੰਮ।
ਜੀ, ਕਿੰਨੇ ਦਿਨ ਹੋ ਗਏ ਜੀ ਇਸ ਘਟਨਾ ਨੂੰ?
ਹਫਤਾ ਹੋ ਗਿਆ ਜੀ।
ਹੁਣ ਤੱਕ ਪ੍ਰਸ਼ਾਸਨ ਦੇ ਕੋਈ ਅਧਿਕਾਰੀ, ਕੋਈ ਤੁਹਾਡੇ ਇਲਾਕੇ ਦਾ ਵਿਧਾਇਕ, ਕਿਸੇ ਨੇ ਤੁਹਾਡੇ ਤੱਕ ਪਹੁੰਚ ਕੀਤੀ?
ਨਹੀਂ ਜੀ, ਕੋਈ ਸੁਣਵਾਈ ਨਹੀਂ ਸਾਡੀ, ਕੋਈ ਨਹੀਂ ਆਇਆ, ਕੋਈ ਇਨਸਾਫ ਨਹੀਂ, ਕੋਈ ਕੁਛ ਨਹੀਂ, ਕੋਈ ਗੱਲਬਾਤ ਨਹੀਂ, ਸਿਰਫ ਬੈਠ ਕੇ ਤਮਾਸ਼ਾ ਦੇਖ ਰਹੇ ਆ ਸਾਰੇ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਵੀ ਲੋਕ ਇਨਵੋਲਵਡ ਹੈ ਇਹਦੇ 'ਚ ਸੀ, ਅਸੀਂ ਪਰ FIR ਕਰਾਈ ਹੋਈ ਹੈ ਆਲਰੇਡੀ ਇਹਨਾਂ ਦੇ ਸੀਏ ਸਟਾਫ ਦੇ ਜਿਹੜੇ ਵੀ ਲੋਕ ਹੈ, ਉਹਨਾਂ ਦਾ ਕੀਤਾ ਹੋਇਆ ਹੈ, ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਤੇ ਉਹਨਾਂ ਤੇ 320 ਦੀ ਧਾਰਾ ਤੇ 120 ਬੀ ਦੀ ਧਾਰਾ ਲੱਗਣੀ ਚਾਹੀਦੀ ਹੈ।